ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਥੇ ਆਏ ਹਾਂ ਇੱਕ ਅਪਡੇਟ ਵਾਸਤੇ, ਜੋ 21 ਜੁਲਾਈ 25 ਨੂੰ FIR ਹੋਇਆ ਸੀ ਜੰਡਿਆਲਾ ਥਾਣੇ 'ਚ, FIR number 163 ਹੋਇਆ ਸੀ, ਜਿੱਥੇ ਐਡਵੋਕੇਟ ਲਖਵਿੰਦਰ ਸਿੰਘ ਤਿੰਨ ਅਨਨੋਨ ਦੋਸ਼ੀਆਂ ਨੇ ਗੋਲੀ ਚਲਾਈ ਸੀ ਤੇ ਅੰਮ੍ਰਿਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇੱਕ ਲਵਪ੍ਰੀਤ ਸਿੰਘ, ਜੋ ਅੰਮ੍ਰਿਤਸਰ ਸਿਟੀ ਦਾ ਰਹਿਣ ਵਾਲਾ ਹੈ, ਉਹਨੂੰ ਅਰੈਸਟ ਕੀਤਾ ਹੈ। ਨਾਲ ਨਾਲ CCTV ਦਾ ਟ੍ਰਾਇਲ ਹੈ, CCTV trial ਨੂੰ ਫੋਲੋ ਕਰਕੇ ਆਪਣਾ SHO Jandiala ਦੇ ਟੀਮ ਤੇ ਨਾਲ ਆਪਣਾ CIA team under supervision of DSPD and DSP Jandiala, ਇਹਨਾਂ ਨੇ ਕਾਫੀ ਮਿਹਨਤ ਕਰਕੇ 10 ਦਿਨ ਦੇ ਵਿੱਚ ਹੀ ਇਹਨਾਂ ਨੇ ਦੋ ਹੋਰ ਦੋਸ਼ੀ ਨੂੰ ਅਰੈਸਟ ਕੀਤੇ ਹੈ ਫਰਮ ਹਰਿਦੁਆਰ। ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਇਹ ਗਏ ਸੀ, ਹਰਿਦੁਆਰ ਗਏ ਸੀ ਤੇ ਆਪਣੀ ਟੀਮ ਉੱਥੇ ਜਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਵਿੰਦਰ ਸਿੰਘ ਨੂੰ ਅਰੈਸਟ ਕਰਕੇ ਆਏ ਹੈ। ਜਿਹੜਾ ਮਨਪ੍ਰੀਤ ਸਿੰਘ ਹੈ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਮਨਵਿੰਦਰ ਸਿੰਘ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ ਹੈ, ਜੋ ਹੁਣ ਰਹਿੰਦਾ ਹੈ ਅੰਮ੍ਰਿਤਸਰ 'ਚ। ਇਨ ਦੋਸ਼ੀਆਂ ਤੋਂ ਹੁਣ ਰਿਕਵਰੀ ਹੋਇਆ ਹੈ, ਪੰਜ ਅਲੱਗ-ਅਲੱਗ ਰਿਕਵਰੀਜ਼ ਹੋਏ ਹੈ। ਦੋ 32 ਬੋਰ ਦੇ ਪਿਸਟਲ ਹੋਏ ਹੈ, ਇੱਕ 9 mm ਪਿਸਟਲ ਔਰ ਇੱਕ 30 ਬੋਰ ਦੇ ਪਿਸਟਲ ਹੋਏ, ਨਾਲ ਇੱਕ 24 ਰਾਉਂਡ ਵੀ ਬਰਾਮਦਗੀ ਹੋਈ ਹੈ। ਮਨਪ੍ਰੀਤ ਦੇ ਉੱਤੇ ਪਹਿਲੇ 6 ਪਰਚੇ ਹੈ ਜੀ, 302, 323, 307 ਤੇ ਆਰਮਸ ਐਕਟ ਦੇ ਪਰਚੇ ਹੈ ਤੇ ਮਨਵਿੰਦਰ ਦੇ ਉੱਤੇ ਤਿੰਨ ਪਰਚੇ ਹੈ ਪਹਿਲੇ NDPS ਦੀ ਤੇ ਲਵਪ੍ਰੀਤ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ। ਇਹਨਾਂ ਨੇ ਇਹ ਸਾਰੇ ਕੀਤੇ ਹੈ। ਇੱਕ ਹੋਰ ਇਹਨਾਂ ਦਾ ਸਾਥੀ ਹੈ ਜੋ ਅਭੀ ਦੇ ਕਹਿਣੇ ਤੇ, ਤੋ ਅਭੀ ਤੇ ਬਾਕੀ ਦੋਸ਼ੀਆਂ ਵਾਸਤੇ the hunt is on, Amritsar Police is on it.